ਜਿਹੜੇ ਬਚਪਨ ਦੇ ਦੋਸਤ ਨੇ ਜਾਂ ਗੁਰਪੰਤ ਸਿੰਘ ਮਾਨ ਦੇ ਜਿਹੜੇ ਬਚਪਨ ਦੇ ਦੋਸਤ ਨੇ ਗਿੱਦੜਬਾਹੇ ਤੋਂ ਖਾਸ ਕਰਕੇ, ਸੋ ਉਹ ਵੀ ਇੱਥੇ ਪਹੁੰਚੇ ਨੇ। ਇਹ ਦੇਖ ਸਕਦੇ ਹੋ ਤਸਵੀਰਾਂ, ਗਿੱਦੜਬਾਹੇ ਤੋਂ ਇਹ ਪਹੁੰਚੇ ਨੇ। ਗੱਲਬਾਤ ਕਰਦੇ ਹਾਂ। ਕੀ ਜੀ ਬਿਮਾਰ ਸੀਗੇ ਗੁਰਪੰਤ ਜੀ ਜਾਂ ਕੀ ਹੋਇਆ ਸੀ ਉਹਨਾਂ ਨੂੰ?
ਹਾਂ, ਇਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ ਸੀਗਾ ਤੇ ਐਕਚੁਅਲੀ Gurdas Maan ਜੀ ਤੇ ਪੰਥਾ ਜੀ ਅਸੀਂ ਉਦੋਂ ਤੋਂ ਜਾਣਦੇ ਹਾਂ ਵੀ ਜਦੋਂ ਇਹ 10ਵੀਂ ਕਲਾਸ 'ਚ ਗੌਰਮੈਂਟ ਹਾਈ ਸਕੂਲ ਪੜ੍ਹੇ ਆ ਗਿੱਦੜਬਾਹਾ, ਤੇ ਅਸੀਂ ਉਦੋਂ 6ਵੀਂ ਕਲਾਸ 'ਚ ਸੀ, ਇਹ 10ਵੀਂ 'ਚ ਸੀਗੇ। ਇਹ ਦੋਨੇ ਬ੍ਰਦਰ ਐਥਲੀਟ ਮੰਨੇ ਵੀ ਸੀ ਉਸ ਟਾਈਮ ਦੇ ਇਲਾਕੇ ਦੇ ਸਾਡੇ ਸਕੂਲ 'ਚ। ਤੇ ਫਰੀਦਕੋਟ ਪਹਿਲੇ ਵਾਰੀ ਉਹ ਗੇਮਾਂ ਹੋਈਆਂ, ਫਰੀਦਕੋਟ ਜ਼ਿਲ੍ਹਾ ਬਣਿਆ, ਤਾਂ ਮਤਲਬ ਇਹ 10 12 ਜਿੰਨੀਆਂ ਟਰਾਫੀਆਂ ਰੱਖੀਆਂ ਗਈਆਂ ਸੀ, ਦੋਨੇ ਬ੍ਰਦਰ ਸਾਰੀਆਂ ਟਰਾਫੀਆਂ ਚੱਕ ਕੇ ਲਿਆਏ। ਸਾਡੇ ਉਸ ਟਾਈਮ ਦੇ ਪ੍ਰਿੰਸੀਪਲ ਰਾਣਾ ਜੀ ਸੀਗੇ, ਉਹਨਾਂ ਨੇ ਮਤਲਬ ਉਸ ਦਿਨ ਸਾਨੂੰ ਤਿੰਨ ਤਿੰਨ ਦਿਨਾਂ ਦੀ ਛੁੱਟੀਆਂ ਕੀਤੀਆਂ। ਮਤਲਬ ਇਹ ਬੜਾ ਸਾਡੇ ਲਾਇਨਸ ਕਲੱਬ ਦੇ ਮੈਂਬਰ ਵੀ ਰਹੇ ਆ ਗਿੱਦੜਬਾਹਾ ਪੁਰਾਣੇ ਟਾਈਮ ਦੇ ਵਿੱਚ, ਤੇ ਬੜੇ ਸੱਜਣ ਪੁਰਸ਼ ਸਾਡੀ ਮੰਡੀ ਦੇ, ਮਤਲਬ ਗਿੱਦੜਬਾਹਾ ਦਾ ਮਾਣ ਹੈ ਜੀ ਗਿੱਦੜਬਾਹਾ।
ਆਖਰੀ ਮੁਲਾਕਾਤ ਤੁਹਾਡੀ ਕਦੋਂ ਹੋਈ ਸੀ ਗੁਰਪੰਤ ਜੀ ਦੇ ਨਾਲ?
ਅਸੀਂ ਮਤਲਬ ਜਦੋਂ ਗਿੱਦੜਬਾਹਾ, ਹੁਣ ਤਾਂ ਅਸੀਂ ਜੀਰਕਪੁਰ 20 ਸਾਲਾਂ ਤੋਂ, ਪਰ ਐਜ਼ ਏ ਆੜ੍ਹਤ ਦੇ ਬ੍ਰਦਰ ਸਾਡੇ ਗਿੱਦੜਬਾਹਾ ਜਿਹੜੀ ਦੁਕਾਨ ਹੈ, ਰੂਟੀਨ 'ਚ ਅਸੀਂ ਮਤਲਬ ਇੱਕ ਦੂਸਰੇ ਨੂੰ ਲਾਇਨਸ ਕਲੱਬ ਦੇ ਤੌਰ 'ਤੇ ਮਿਲਦੇ ਰਹਿੰਦੇ।